ਸਤਿ ਸ਼੍ਰੀ ਅਕਾਲ, welcome to my YouTube channel. ਅੱਜ ਸਾਡੇ ਗੁਆਂਢੀਆਂ ਦੇ ਫੰਕਸ਼ਨ ਹੈ ਤੇ ਅਸੀਂ ਤੁਹਾਨੂੰ ਉੱਥੇ ਦੀ ਪਾਰਟੀ ਦਿਖਾਵਾਂਗੇ। ਉਹਨਾਂ ਦੇ ਬੇਟਾ ਹੋਇਆ ਆ ਤੇ ਉਹਨਾਂ ਦੀ ਖੁਸ਼ੀ ਵਿੱਚ ਉਹਨਾਂ ਨੇ ਪਾਰਟੀ ਰੱਖੀ ਆ। ਉਹ ਰਾਜਸਥਾਨ ਤੋਂ ਆ ਸਪੈਸ਼ਲ, ਇਹ ਰਹਿਣੂਗਾ ਵੀ ਉੱਥੇ ਰਾਜਸਥਾਨ ਵਾਲੇ ਆਏ ਆ ਤੇ ਤੁਹਾਨੂੰ ਉਹਨਾਂ ਨੂੰ ਰਾਜਸਥਾਨ ਵਾਲਿਆਂ ਨੂੰ ਮਿਲਾਵਾਂਗੇ ਤੇ ਉਹਨਾਂ ਦੀ ਪਾਰਟੀ ਦਿਖਾਵਾਂਗੇ ਕਿਹੋ ਜਿਹੀ ਰਹਿੰਦੀ ਹੈ। ਹੁਣ ਅਸੀਂ ਪੁੱਜ ਗਏ ਆ, ਦੇਖ ਸਕਦੇ ਹੋ ਸਾਰੇ ਆ ਰਹੇ ਆ ਸਾਰੇ ਜਣੇ, ਤੇ ਅਸੀਂ ਵੀ ਆ ਪਹੁੰਚ ਗਏ ਆ। ਤੇ ਉਹ ਬੀਬੀ ਜੀ ਆ ਰਹੇ ਪਿੱਛੇ, ਅਸੀਂ ਬੀਬੀ ਨੂੰ ਲੈ ਕੇ ਆਉਂਦੇ ਆ। ਆਜੋ ਆਜੋ ਦਾਦੀ ਜੀ, ਚਲੋ ਚਲੋ ਹੁਣ ਚੱਲਦੇ ਆ ਅੰਦਰ ਜਾ ਕੇ, ਹੁਣ ਦੇਖਦੇ ਕਿਹੋ ਜਿਹੀ ਆ ਚੱਲ ਰਿਹਾ ਫੰਕਸ਼ਨ। Party cute.
Hello.
Hello ਹੈਲੋ ਹੈਲੋ।
ਇਹ ਦੇਖ ਫੋਨ।
ਆ ਦੇਖੋ ਜਿਨ੍ਹਾਂ ਦੇ ਪਾਰਟੀ ਆ ਉਹ ਆ ਗਏ।
ਮੈਨੂੰ ਮਿਲਣਾ।
हेलो हेलो, आपको बधाई हो। और बताओ कैसे हो? पार्टी चल रही है अब।
बस अच्छा लग रहा है, आप कब आए हो?
गोल गप्पे खाए जा रहे हैं। ਆਹ ਦੇਖੋ ਜੀ, ਭੱਲਾ ਜਾੜ, ਨੂਡਲ, ਟਿੱਕੀ, ਆਜੋ ਜਿਨ ਖਾਣਾ। ਗੋਲ ਗੱਪੇ ਖਾਏ ਜਾ ਰਹੇ ਹੈ, ਮੂੰਹ ਫੁਲਾਏ ਜਾ ਰਹੇ। ਹੈਲੋ ਹੈਲੋ ਬੀਬੀ, ਖਾਈ ਪੀ ਜਾ ਰਹੇ ਹੈ। Hello aunty, hello ਭਾਬੀ, ਹੈਲੋ। ਹਾਂ ਗੁੱਡੂ ਰਾਜਸਥਾਨ ਤੋਂ ਆਏ ਆ, ਅਸੀਂ ਇਹਨਾਂ ਨੂੰ ਪੁੱਛਦੇ ਆ। ਹੈਲੋ, कैसे हैं आप? कैसे हैं आप? कैसा लगा यहाँ पर आके? बहुत बढ़िया लगा आपको? Thank you so much. ਹਾਂ, ਸਤਿ ਸ਼੍ਰੀ ਅਕਾਲ। ਕਿੰਨੀ ਖੁਸ਼ੀ ਹੈ ਤੁਹਾਨੂੰ ਪੋਤੇ ਦੀ? ਬਹੁਤ ਬਹੁਤ, ਹਾਂਜੀ, ਖੁਸ਼ੀ ਹੋਣੀ ਚਾਹੀਦੀ ਆ। Okay bye. ਇਹ ਸੀ ਇਹਨਾਂ ਦੇ ਦਾਦੀ, ਜਿਹਨਾਂ ਦੇ ਬੇਟਾ ਹੋਇਆ, ਉਹਨਾਂ ਉਹ ਬੇਟੇ ਦੀ ਦਾਦੀ ਲੱਗਦੇ ਆ। ਤੇ ਹਲੇ ਹਵਨ ਪੂਜਾ ਚੱਲ ਰਹੀ ਹੈ ਤੇ ਹਲੇ ਆ ਭਾਬੀ ਬੈਠੇ ਆ ਜਿਹੜੇ ਉਹ ਪਿਛਲੇ ਬਲੌਗ 'ਚ ਇਕੱਲੇ ਇਕੱਲੇ ਜੂਸ ਪੀ ਰਹੇ ਸੀ, ਦੇਖੋ ਹੁਣ ਬੈਠੇ ਆ, ਅਸੀਂ ਵੀ ਪਾਰਟੀ 'ਚ ਆਏ ਹੋਏ ਆ। ਹੈਲੋ, ਕਿੱਦਾਂ ਜੀ? ਕਿੱਦਾਂ ਜੀ? ਵਧੀਆ।
ਸਾਰੇ ਰਾਜਸਥਾਨ ਵਾਲੇ ਬੈਠੇ ਆ ਤੇ ਇੱਧਰ ਪੂਜਾ ਚੱਲ ਰਹੀ ਹੈ ਤੇ ਤਾਂ ਕਰਕੇ ਹਲੇ ਗਾਣੇ ਗੁਣੇ ਨਹੀਂ ਲੱਗੇ ਹਲੇ ਹੈਗੇ, ਠਹਿਰ ਕੇ ਲੱਗੂਗੇ। ਤੇ ਆਹ ਜਿਹੜਾ ਬੇਟਾ ਹੋਇਆ ਆ, ਉਹਦੀ ਫੋਟੋ ਆ ਤੇ ਆ ਪੂਰੀ ਫੈਮਿਲੀ ਹੈ। ਹੁਣ ਰੋਟੀ ਖਾਣ ਲੱਗੇ ਆ, ਮੰਮੀ ਜੀ ਬੈਠੇ ਆ, ਗਾਣੇ ਲੱਗ ਗਏ ਆ, ਇੱਧਰ ਸਨੈਪ ਪਾਈ ਜਾਂਦੇ ਆ, ਸੰਗਦੇ ਬਹੁਤ ਹੈ। ਇੱਧਰ ਵੀ ਰੋਟੀ ਪਾਣੀ ਖਾਈ ਜਾ ਰਹੀ ਆ। ਹੁਣ ਗਾਣੇ ਲੱਗ ਗਏ ਆ, ਇੰਜੋਏ ਕਰ ਰਹੇ ਆ। ਤੇ ਆਹ ਦੇਖੋ, ਦੇਖਦੇ ਵੀ ਨਹੀਂ ਹੈਗੇ। ਹੈਲੋ, ਇੱਧਰ ਲੈ, ਹੈਲੋ। ਤੇ ਆਂਟੀ, ਓਹੋ, ਆਂਟੀ ਕਮਾਲ ਕਰਤੀ। ਆ ਹੈਲੋ, ਇਹਨਾਂ ਦੇ ਬੇਟਾ ਹੋਇਆ ਏ, ਇਹ ਉਹਨਾਂ ਦਾ ਬੇਟਾ ਏ। ਹੈਲੋ ਮੈਮ, ਕੀ ਖਾਈ ਜਾ ਰਹੀ ਹੈ। ਤੇ ਉੱਧਰ ਰਾਜਸਥਾਨ ਵਾਲੇ ਭੰਗੜਾ ਪਾ ਰਹੇ ਆ ਤੇ ਤੁਹਾਨੂੰ ਦਿਖਾਇਆ ਸੀਗਾ। ਤੇ ਬਾਕੀ ਸਾਰੇ ਜਾਣੇ ਰੋਟੀ ਪਾਣੀ ਖਾ ਰਹੇ ਆ। ਤੇ ਉਹ ਦੇਖੋ, ਡੈਡੀ ਜੀ ਆਈਸਕ੍ਰੀਮ ਖਾ ਰਹੇ ਆ, ਰੋਟੀ ਖਾ ਕੇ ਹਟੇ ਆ। ਭਾਬੀ ਜੀ ਵੀ ਆਈਸਕ੍ਰੀਮ ਖਾ ਰਹੇ ਆ। ਅਸੀਂ ਚੱਲੇ ਵਾਪਿਸ। ਸਾਰੇ ਪੁੱਛਦੇ, ਕਿਹੋ ਜਿਹਾ ਲੱਗਾ ਤੁਹਾਨੂੰ ਸਾਰਿਆਂ ਨੂੰ? ਬਹੁਤ ਵਧੀਆ। ਇੱਕ ਵਾਰ ਬਾਏ ਬਾਏ ਕਰ ਦੋ। ਬਾਏ। ਤੁਹਾਨੂੰ ਇਹ ਪਾਰਟੀ ਕਿਹੋ ਜਿਹੀ ਲੱਗੀ, ਜਰੂਰ ਕਮੈਂਟ ਕਰਕੇ ਦੱਸਿਓ। ਜੇ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਲਿਓ, ਤੁਹਾਨੂੰ ਅੱਗੇ ਤੋਂ ਅੱਗੇ ਬਲੌਗ ਮਿਲਦੇ ਰਹਿਣਗੇ। ਇਹ ਕਿੱਦਾਂ ਦਾ ਲੱਗਾ, ਤੁਸੀਂ ਜਰੂਰ ਕਮੈਂਟ ਕਰਕੇ ਦੱਸਿਓ, ਜਰੂਰ ਲਾਈਕ ਕਰਿਓ ਤੇ ਅੱਗੇ ਤੋਂ ਅੱਗੇ ਤੁਹਾਨੂੰ ਬਲੌਗ ਮਿਲਦੇ ਰਹਿਣਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।